ਹੈਲੋ ਬਾਈ, ਕਿਵੇਂ ਹੋ?
How are you? ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਫਿਸ਼ ਵਰਲਡ carnival. ਇੱਧਰ ਪਿੱਛੇ ਬਹੁਤ ਵੱਡਾ carnival ਲੱਗਿਆ ਹੋਇਆ ਸ਼ਹਿਰ ਪਟਿਆਲੇ ਦੇ ਵਿੱਚ। ਚੱਲਦੇ ਹਾਂ ਆਪਾਂ ਇਸ carnival ਦੇ ਵਿੱਚ ਐਂਟਰੀ ਕਰਦੇ ਹਾਂ, ਟਿਕਟ ਲੈਂਦੇ ਹਾਂ, ਬਾਕੀ ਨਾਲੇ ਦੱਸਾਂਗੇ ਵੀਡੀਓ 'ਚ ਕਿੰਨੀ ਟਿਕਟ ਹੈ। ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਐਂਡ ਤੱਕ ਤੁਸੀਂ ਬਣੇ ਰਹੋ। ਆਹ ਮੇਲੇ ਦੀ ਮੇਨ ਐਂਟਰੀ ਹੈ ਤੇ ਸਾਹਮਣੇ ਨਾਮ ਲਿਖਿਆ ਹੋਇਆ ਮੇਲੇ ਦਾ, ਫਿਸ਼ ਵਰਲਡ carnival. ਤੇ ਚੱਲਦੇ ਹਾਂ ਆਪਾਂ ਟਿਕਟ ਲੈਂਦੇ ਹਾਂ। ਸਾਹਮਣੇ ਇੱਧਰ ਟਿਕਟ ਕਾਊਂਟਰ ਹੈ, ਦੇਖਦੇ ਹਾਂ ਕਿੰਨੀ ਟਿਕਟ ਰਹਿੰਦੀ ਹੈ ਇਸ carnival ਦੀ। ਤੇ ਇੱਥੋਂ ਇਹਦੀ ਮੇਨ ਐਂਟਰੀ ਹੈ। ਬਾਕੀ ਸਾਹਮਣੇ ਇੱਧਰ ਗੱਡੀਆਂ ਦੀ ਪਾਰਕਿੰਗ ਹੈ, ਉਹਦੇ ਨਾਲ ਇਹ ਮੋਟਰਸਾਈਕਲਾਂ ਦੀ ਪਾਰਕਿੰਗ ਹੈ ਤੇ ਪਾਰਕਿੰਗ ਦਾ ਪ੍ਰਬੰਧ ਇੱਥੇ ਹੈਗਾ। ਸੋ ਚੱਲਦੇ ਹਾਂ, ਟਿਕਟ ਲੈਂਦੇ ਹਾਂ ਆਪਾਂ। ਆਹ ਹੈਗਾ ਇੱਥੇ ਟਿਕਟ ਕਾਊਂਟਰ। ਬਾਕੀ ਇੱਥੇ carnival ਦੀ ਡੇਟ ਆ ਜਿਹੜੀ ਲਿਖੀ ਹੋਈ ਹੈ, ਸਟਾਰਟ ਫਰੋਮ ਅਠਾਈ ਮਾਰਚ ਟੂ ਪੰਜ ਮਈ, ਪੰਜ ਮਈ ਤੱਕ ਇੱਥੇ ਲਿਖ ਕੇ ਦੱਸਿਆ ਹੋਇਆ। ਤੇ ਇੱਧਰ ਅੰਮ੍ਰਿਤ ਟਿਕਟ ਲੈ ਰਿਹਾ, ਪਤਾ ਕਰਦੇ ਹਾਂ ਵੀ ਕਿੰਨੀ ਟਿਕਟ ਹੈ। ਕਿੰਨੇ ਦੀ ਆ?
ਅੱਸੀ।
ਚਾਲੀ ਦੀ ਇੱਕ। ਲਓ ਵੀ, ਚਾਲੀ ਰੁਪਿਆਂ ਦੀ ਇੱਕ ਟਿਕਟ ਹੈ ਇਸ carnival ਦੀ। ਦੋ ਟਿਕਟਾਂ ਲਈਆਂ ਨੇ ਆਪਾਂ। ਦਿਖਾਈ ਬਾਈ ਟਿਕਟਾਂ ਮਰਦ। ਲਓ ਜੀ, ਆਹ ਹੈਗੀਆਂ ਨੇ ਟਿਕਟਾਂ ਚਾਲੀ ਚਾਲੀ ਰੁਪਏ ਦੀ। ਬਾਕੀ ਚੱਲਦੇ ਹਾਂ, ਐਂਟਰੀ ਕਰਦੇ ਹਾਂ carnival 'ਚ ਤੇ ਕਰਦੇ ਹਾਂ carnival ਦੇ ਵਿੱਚ ਐਂਟਰੀ। ਇਹ ਮੇਨ ਐਂਟਰੈਂਸ ਹੈ carnival ਦਾ। ਬਾਕੀ ਇੱਥੇ ਬੋਰਡ ਵੀ ਆ ਜਿਹੜਾ ਲੱਗਿਆ ਹੋਇਆ ਉੱਪਰ, ਫਿਸ਼ ਵਰਲਡ carnival. ਕਾਫੀ ਕੁਝ ਦੇਖਣ ਵਾਲਾ ਇਸ carnival ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅੰਦਰ, ਇੱਥੇ ਟਿਕਟ ਚੈੱਕ ਕਰਵਾਉਂਦੇ ਹਾਂ।
ਇੱਥੇ ਟਿਕਟ ਚੈੱਕ ਕਰਵਾ ਕੇ ਆਪਾਂ ਐਂਟਰੀ ਕਰ ਲਈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰਾ carnival ਆ ਜਿਹੜਾ ਲੱਗਿਆ ਹੋਇਆ। ਇਹ ਕਾਫੀ ਖੁੱਲ੍ਹਾ ਗਰਾਊਂਡ ਹੈ ਜਿੱਥੇ ਇਹ carnival ਲੱਗਦਾ। ਪਟਿਆਲੇ ਰਾਜਪੁਰਾ ਰੋਡ 'ਤੇ ਇਹ carnival ਲੱਗਿਆ ਹੋਇਆ। ਜਿਵੇਂ ਆਪਾਂ ਪਹਿਲਾਂ ਡੇਟ ਦੱਸੀ ਸੀ, ਪੰਜ ਮਈ ਤੱਕ ਇਹ carnival ਆ। ਬਾਕੀ ਕਾਫੀ ਕੁਛ ਨਵਾਂ ਇਸ carnival ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇਸ ਵਾਰ ਇਹ carnival ਦਾ ਨਾਮ ਆ ਜਿਹੜਾ ਫਿਸ਼ ਵਰਲਡ carnival ਰੱਖਿਆ ਅਤੇ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਫਿਸ਼ ਪੁਆਇੰਟ ਇੱਥੇ ਬਣਿਆ ਹੋਇਆ, ਉਹ ਵੀ ਕਾਫੀ ਖੂਬਸੂਰਤ ਹੈ। ਅਤੇ ਅੱਗੇ ਚੱਲਦੇ ਹਾਂ, ਕਾਫੀ ਸਟਾਲਸ ਇਸ carnival ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਜਿਵੇਂ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਟੈਟੂ ਆਰਟਿਸਟ ਨੇ, ਇਹਨਾਂ ਨੇ ਆਪਣੀ ਸਟਾਲ ਲਾਈ ਹੋਈ ਹੈ, ਹੈ ਨਾ, ਅਤੇ ਨਾਲ ਕੁਛ ਕੱਪੜੇ ਵਾਲੀਆਂ ਸਟਾਲਸ ਹੈਗੀਆਂ ਨੇ। ਐਵੇਂ ਦਾ ਸਾਰਾ ਸਮਾਨ ਇਸ carnival ਦੇ ਵਿੱਚ ਹੁੰਦਾ। ਬਾਕੀ ਇੰਜੋਏ ਵਾਸਤੇ ਝੂਲੇ ਵੀ ਹੁੰਦੇ ਨੇ। ਪਿਛਲੇ ਵਾਲੇ ਪਾਸੇ ਝੂਲੇ ਲੱਗੇ ਹੋਏ ਨੇ, ਚੰਡੋਲ ਹੋ ਗਏ, ਜਿਵੇਂ ਹੋਰ ਬੱਚਿਆਂ ਵਾਲੇ ਝੂਲੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ carnival. ਆਹ ਜਿਹੜੀ ਸਟਾਲ ਹੈ, ਇਹਦੇ 'ਤੇ ਕਾਫੀ ਖੂਬਸੂਰਤ ਸਮਾਨ ਪਿਆ ਸਾਰਾ, ਹੈ ਨਾ, ਅੰਟੀਕ ਸਮਾਨ ਆ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ।
ਇੱਧਰ ਝੂਲੇ ਜਿਹੜੇ ਲੱਗੇ ਹੋਏ ਨੇ ਹਨਾ, ਸਾਹਮਣੇ ਕਿਸ਼ਤੀ ਵਾਲਾ ਝੂਲਾ ਤੁਸੀਂ ਦੇਖ ਸਕਦੇ ਹੋ। ਕਾਫੀ ਸਾਰੇ ਝੂਲੇ ਇਸ ਕਾਰਨੀਵਲ ਦੇ ਵਿੱਚ ਹੈਗੇ ਨੇ, ਇਸ ਮੇਲੇ ਦੇ ਵਿੱਚ ਹੈਗੇ ਨੇ। ਇਹਨਾਂ ਸਾਰਿਆਂ ਦੀ ਅਲੱਗ-ਅਲੱਗ ਟਿਕਟ ਹੈ। ਅਤੇ ਆਹ ਕੁਛ ਛੋਟੇ ਬੱਚਿਆਂ ਵਾਲਾ ਝੂਲਾ ਇਹ ਵੀ ਦੇਖ ਸਕਦੇ ਹੋ। ਅਤੇ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਅਤੇ ਆਹ ਕੁਛ ਇੱਥੇ ਛੋਟੇ ਬੱਚਿਆਂ ਵਾਸਤੇ ਕਾਰਾਂ ਚਲਾਉਣ ਵਾਲਾ ਇਹ ਵੀ ਸਾਰਾ ਹੈਗਾ ਹੈ ਨਾ, ਇੰਜੋਏ ਕਰਨ ਨੂੰ ਤੁਸੀਂ ਦੇਖ ਸਕਦੇ ਹੋ ਛੋਟੀਆਂ ਛੋਟੀਆਂ ਕਾਰਾਂ ਜਿਵੇਂ ਇੱਥੇ ਖੜ੍ਹੀਆਂ ਨੇ। ਹੁਣ ਅੱਗੇ ਆਪਾਂ ਚੱਲਦੇ ਹਾਂ ਅਤੇ ਸਾਹਮਣੇ ਵਾਲੇ ਪਾਸੇ ਚੰਡੋਲ ਆ ਜਿਹੜਾ ਲੱਗਿਆ ਹੋਇਆ, ਕਾਫੀ ਵੱਡਾ ਚੰਡੋਲ ਆ ਇਹ। ਮੇਲੇ ਦੇ ਵਿੱਚ ਜਿਹੜਾ ਮੇਨ ਝੂਲਾ ਹੁੰਦਾ ਉਹ ਚੰਡੋਲ ਹੀ ਹੁੰਦਾ, ਕਿਉਂਕਿ ਜਦੋਂ ਆਪਾਂ ਦੂਰੋਂ ਦੇਖਦੇ ਹਾਂ ਜਿੱਥੇ ਚੰਡੋਲ ਲੱਗਿਆ ਹੁੰਦਾ ਉੱਥੋਂ ਪਤਾ ਲੱਗ ਜਾਂਦਾ ਕਿ ਮੇਲਾ ਲੱਗਿਆ ਹੋਇਆ। ਇਹ ਮੇਲੇ ਦੇ ਵਿੱਚ ਵੀ ਜਦੋਂ ਅਸੀਂ ਐਂਟਰੀ ਕੀਤੀ ਆ ਤਾਂ ਸਾਹਮਣੇ ਰੋਡ ਤੋਂ ਮਤਲਬ ਚੰਡੋਲ ਜਿਹੜਾ ਦਿਖ ਰਿਹਾ ਸੀਗਾ, ਦੂਰੋਂ ਹੀ ਪਤਾ ਲੱਗ ਜਾਂਦਾ ਕਿ ਇਸ ਜਗ੍ਹਾ 'ਤੇ ਮੇਲਾ ਲੱਗਿਆ ਹੋਇਆ। ਬਾਕੀ ਕੁਛ ਆਲੇ ਦੁਆਲੇ ਦਾ ਸਾਰਾ ਮਾਹੌਲ ਤੁਸੀਂ ਦੇਖ ਸਕਦੇ ਹੋ। ਜ਼ਿਆਦਾਤਰ ਇੱਥੇ ਸ਼ਾਮ ਨੂੰ ਮਤਲਬ ਇਕੱਠ ਹੁੰਦਾ, ਜਿਵੇਂ ਛੇ ਕੁ ਵਜੇ ਦਾ ਟਾਈਮ ਹੋਇਆ ਹੁਣ, ਛੇ ਕੁ ਵਜੇ ਇਹ ਮੇਲਾ ਜਿਹੜਾ ਸਟਾਰਟ ਹੁੰਦਾ, ਰਾਤ ਤੱਕ ਜੇ ਇਹ ਮੇਲਾ ਚੱਲਦਾ, ਯਾਨੀ ਕਿ ਸੱਤ ਵਜੇ ਆਏ ਅੱਠ ਵਜੇ ਤੱਕ ਇਹਦੇ ਮੇਲੇ ਵਿੱਚ ਪੂਰਾ ਜਿਹੜਾ ਇਕੱਠ ਹੋ ਜਾਂਦਾ। ਅਤੇ ਇੱਧਰ ਅੱਗੇ ਵਾਲੇ ਪਾਸੇ ਕਾਫੀ ਸਾਰੇ ਝੂਲੇ ਨੇ ਅਤੇ ਆਹ ਬੱਚਿਆਂ ਵਾਲੇ ਝੂਲੇ ਆ ਗਏ, ਜਿਵੇਂ ਤੁਸੀਂ ਦੇਖ ਸਕਦੇ ਹੋ ਹੈ ਨਾ, ਟ੍ਰੇਨ ਆ ਗਈ ਇਹ ਬੱਚਿਆਂ ਵਾਸਤੇ। ਸਾਰਿਆਂ ਲਈ ਇੰਜੋਏ ਕਰਨ ਨੂੰ ਇੱਥੇ ਜਿਹੜੇ ਝੂਲੇ ਨੇ ਉਹ ਹੈਗੇ ਨੇ, ਛੋਟਿਆਂ ਵਾਸਤੇ, ਵੱਡਿਆਂ ਵਾਸਤੇ।
ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਦਹੀਂ ਭੱਲੇ, ਟਿੱਕੀਆਂ ਤੇ ਗੋਲ ਗੱਪੇ ਵਗੈਰਾ ਦੀਆਂ, ਤੇ ਖਾਣ ਪੀਣ ਵਾਲਾ ਵੀ ਸਾਰਾ ਕੁਝ ਹੁੰਦਾ ਇਸ ਮੇਲੇ ਦੇ ਵਿੱਚ। ਹੁਣ ਅੱਗੇ ਚੱਲਦੇ ਹਾਂ, ਅੱਗੇ ਦੀਆਂ ਜਿਹੜੀਆਂ ਸਟਾਲਾਂ ਨੇ ਸਾਰੀਆਂ ਉਹ ਦੇਖਦੇ ਹਾਂ ਆਪਾਂ। ਤੇ ਇੱਥੇ ਕੁਛ ਗੇਮਸ ਵੀ ਹੈਗੀਆਂ ਨੇ ਇਸ ਮੇਲੇ ਦੇ ਵਿੱਚ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਜਿਵੇਂ ਆਹ ਗੰਨ ਨਾਲ ਹੈ ਨਾ ਸ਼ਾਟ ਮਾਰਨਾ ਤੇ ਐਵੇਂ ਦਾ ਸਾਰਾ ਕੁਛ ਹੈਗਾ। ਇਹਨਾਂ ਦੀ ਅਲੱਗ-ਅਲੱਗ ਟਿਕਟ ਹੁੰਦੀ ਆ, ਕਿਸੇ ਦੀ ਪੰਜਾਹ ਰੁਪਈਏ, ਕਿਸੇ ਦੀ ਚਾਲੀ ਰੁਪਈਏ। ਇਹ ਸਾਰੀਆਂ ਆਪਾਂ ਗੇਮਾਂ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਆਹ ਜਿਵੇਂ ਦੇਖੋ ਤੁਸੀਂ, ਆਹ ਗੰਨ ਨਾਲ ਹੈ ਨਾ ਸਾਹਮਣੇ ਨਿਸ਼ਾਨਾ ਲਾਉਣਾ, ਇਹ ਸਾਰੀਆਂ ਗੇਮਸ ਨੇ।
ਤੇ ਇੱਧਰ ਆ ਜਿਵੇਂ ਬਾਈ ਕੋਲ ਬਾਲ ਆ ਹਨਾ, ਇਹ ਬਾਲ ਨਾਲ ਗਲਾਸ ਸਿੱਟਣੇ ਨੇ। ਪੰਜਾਹ ਰੁਪਏ ਬਾਈ ਇਹਦੇ, ਪੰਜਾਹ।
ਭਾਜੀ ਆ ਗਏ, YouTube blogger ਆ ਗਏ, YouTube blogger. ਵਾਹ ਜੀ ਵਾਹ ਭਾਜੀ ਵਾਹ, ਛਾ ਗਏ ਜੀ ਭਾਜੀ।
ਆ ਵੇਖੋ, ਆ ਹੈ ਛੱਤੀ ਨੰਬਰ ਦੀ ਗੇਮ। ਇਹਦੇ ਵਿੱਚ ਛੇ ਬੋਲਾਂ ਪਾਣੀ ਹੈ, ਇਹਨਾਂ ਦਾ ਪਲੱਸ ਕਰਕੇ ਟੋਟਲ ਨੰਬਰ ਇਹਦੇ ਵਿੱਚ ਦਾ ਬਣਾਉਣਾ ਹੈ। ਜੇ ਨੰਬਰ ਬਣ ਗਿਆ ਭਾਜੀ ਤਾਂ ਮਿਲੂਗਾ ਪ੍ਰਾਈਜ਼, ਜੇ ਨੰਬਰ ਨਹੀਂ ਬਣਿਆ, ਖਾਲੀ ਗਿਆ, ਤੁਹਾਡੇ ਪੈਸੇ ਮਿਲਦੇ ਤੁਹਾਨੂੰ ਵਾਪਸ। The one and only guaranteed game of Sea World Carnival.
ਕਰੀਏ ਸ਼ੁਰੂ?
ਕਰਦੇ ਬਾਈ, ਸ਼ੁਰੂ ਕਰ ਦਈਏ। ਕਰਦੇ ਕਰਦੇ ਕਹਿੰਦਾ ਸ਼ੁਰੂ ਰੱਖ ਦਿੰਦੇ ਹੈਗਾ।
ਐ ਜਾ ਕੇ
ਪਹਿਲੇ ਹੀ ਛੇ ਛੇ ਮੈਂ ਛੇ ਤੇ ਕਿੰਨਾ ਹੋਣਾ?
ਨੌ।
ਨੌ ਹੋ ਗਏ ਨਾ, ਨੌ ਹੋ ਗਏ। ਨੌ ਤੇ ਤਿੰਨ ਦਾ ਬਾਰਾਂ ਹਨਾ? ਬਾਰਾਂ ਤੇਰਾ ਚੌਦਾਂ, ਚੌਦਾਂ ਹੋ ਗਈ। ਅਠਾਰਾਂ, ਇੱਕ ਉੱਨੀ ਨਾ ਲਿਆਈ ਫੇਰ। ਅਠਾਰਾਂ ਚਾਰ ਬਾਈ।
ਚਾਰ
ਦੇ ਗਿਣ ਲਾ ਪੂਰੀਆਂ ਨੇ।
ਚਾਰ ਤਿੰਨ ਸੱਤ ਸੱਤ।
ਉਹ ਲੈ ਭਾਈ, ਚੱਕ ਭਾਈ, ਉਹ ਲੈ ਚੱਕ, ਇਹ ਪਾ ਗਰਮ ਹੋਊ।
ਚੱਲ।
ਠੰਡੀ ਨਹੀਂ ਦਿੰਦੇ ਯਾਰ, ਠੰਡੀ ਨਹੀਂ ਦਿੰਦੇ,
ਹਾਂ।
ਫਰਿੱਜ 'ਚ ਰੱਖ ਕੇ ਦਿਆ ਕਰੋ।
ਚੱਕ ਭਾਈ, ਉਹ ਜਿੱਤ ਗਏ। ਯਾਨੀ ਹਾਰਦੇ ਨਹੀਂ ਹੈਗੇ, ਮੇਨ ਗੱਲ ਇਹ ਆ। ਹਾਂ ਚੱਲ।
ਆਹ ਗੇਮ ਖੇਲੇ ਸੀ ਆਪਾਂ ਇੱਥੇ ਤੇ ਆਪਾਂ ਨੂੰ ਆ ਮਿਲਿਆ ਆਹ ਜਲਜੀਰਾ, ਇਹ ਜਿੱਤ ਗਏ ਆਪਾਂ।
अमृत जी शुरू कर रहे हैं छत्तीस नੰਬਰ ਦਾ ਗੇਮ। ਆ ਵੇਖੋ, ਸਟਾਰਟ ਕਰ ਦਿਆ ਅਮਰਿਤ ਜੀ ਨੇ।
ਲੈ ਭਾਈ, ਆ ਬਾਈ ਨੂੰ ਪੰਜਾਹ ਰੁਪਏ ਦੇਣ ਲੱਗਿਆ ਬੱਚਾ।
ਬਹੁਤ ਵਧੀਆ, ਬਹੁਤ ਵਧੀਆ ਸਰ, ਬਹੁਤ ਵਧੀਆ, ਛਾ ਗਏ ਜੀ, ਛਾ ਗਏ।
ਲਓ ਵੀ ਬਾਈ, ਅਮਰਤ ਬਾਈ ਸ਼ੁਰੂ ਕਰਨ ਲੱਗਿਆ।
ਅਮਰਿਤ ਜੀ ਛਾ ਗਏ ਜੀ।
ਛੇ ਤੋਂ ਉੱਪਰ ਜਿਹੜਾ ਵੀ ਨੰਬਰ ਆ ਗਿਆ, ਉਹਨੇ ਆਪਾਂ ਜਿੱਤ ਜਾਣਾ।
ਇਹ ਸਾਰੇ ਵਿਨਿੰਗ ਨੰਬਰ ਹੈ ਤੇ ਵਿਨਿੰਗ ਪ੍ਰਾਈਜ਼ ਹੈ ਸਰ।
ਆਹ ਦੱਸ ਦੇ ਮਾੜਾ ਜਿਹਾ ਸਾਰਾ।
ਆਓ ਸਾਹਮਣੇ ਜਿਹੜੇ ਨੰਬਰ ਲੱਗੇ ਹੋਏ ਨੇ, ਇਹਨੇ ਇਹ ਇਹ ਨੰਬਰ ਬਣਨਾ ਚਾਹੀਦਾ।
ਇਹ ਵਿਨਿੰਗ ਨੰਬਰ ਹੈ ਸਾਰੇ।
ਹਾਂ, ਹਟ ਜਾ ਇੱਕ ਮਿੰਟ।
ਲੈ ਪਹਿਲੀ ਬਾਲ ਚੱਲੀ, ਪਹਿਲੀ ਬਾਲ ਚੱਲੀ ਭਾਈ।
ਲੈ ਵੀ ਚੱਲ।
ਚਾਰ ਤਾਂ ਹੋ ਗਏ।
ਵਾਹ ਜੀ, ਪਹਿਲੀ ਬਾਲ 'ਚ ਚੌਕਾ। Well played, well played.
ਅੱਠ ਹੈਗਾ ਹੈਗਾ।
ਬਹੁਤ ਵਧੀਆ ਖੇਲੇ ਜੀ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਜੀ, ਤਿੰਨ ਚਾਰ ਤੇ ਤਿੰਨ ਸੱਤ, ਸੱਤ ਹੋ ਗਿਆ।
ਸੱਤ, ਸੱਤ, ਸੱਤ ਆ ਗਿਆ ਭਾਈ। ਨੌ,
ਨੌ
ਕਿੰਨੇ ਗਏ ਭਾਈ? ਦਸ, ਚੌਦਾਂ, ਵੀਹ, ਅਠਾਈ ਨੰਬਰ, ਅਠਾਈ ਨੰਬਰ ਤੇ ਆ ਕੀ ਆ ਗਿਆ?
ਨੌ ਤੇ ਚਾਰ ਤੇਰਾਂ, ਤੇਰਾਂ ਹੈਗਾ, ਤੇਰਾਂ ਹੈਗਾ।
ਨੌ ਚਾਰ ਤੇਰਾਂ।
ਆ ਬਾਈ, ਉਹ ਇੱਧਰ ਵੀ ਦੇਖ ਲੈ ਭਰਾਵਾ, ਇਹ ਬਾਅਦ ਚ ਕਹਿਣਾ ਇਹ ਜਿੱਤ ਲੈਣਾ ਇੱਦਾਂ
ਹਿਪ ਹਿਪ ਹੁਰਰੇ!
ਚੱਲ।
ਹੈ। ਆ ਬਾਈ ਦੇਖੀ ਚੱਲ ਇੱਧਰ। ਚੌਦਾਂ ਚਾਰ ਅਠਾਰਾਂ,
ਅਠਾਰਾਂ
ਵਾਹ ਜੀ ਵਾਹ।
ਏ ਉੱਨੀ।
ਉੱਨੀ ਨੰਬਰ, ਲੱਕੀ ਨੰਬਰ ਇੱਕ ਸੌ ਨੌ, ਉੱਨੀ ਨੰਬਰ।
ਉੱਨੀ।
ਬਾਜੀ ਨੂੰ ਕੀ ਮਿਲਿਆ? ਆ ਵੇਖੋ, W W E championship trophy. ਵਾਹ ਜੀ ਵਾਹ, ਕਮਲਜੀਤ ਸਿੰਘ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਖੇਲੇ ਸਰ, ਤੁਸੀਂ ਛਾ ਗਏ ਹੋ ਸਰ।
ਵਾਹ, ਸ਼ਾਬਾਸ਼। ਸ਼ਾਬਾਸ਼।
ਪੂਰੇ ਪਟਿਆਲੇ ਦੇ ਵਿੱਚ ਇੱਕ ਹੀ ਨਾਮ ਗੂੰਜਦਾ ਪਿਆ, ਕਮਲਜੀਤ ਸਿੰਘ ਜੀ ਯੂਟਿਊਬਰ।
ਇਸ ਕਾਰਨੀਵਲ ਦੇ ਵਿੱਚ ਤੁਸੀਂ ਊਂਠ ਦੀ ਸਵਾਰੀ ਵੀ ਕਰ ਸਕਦੇ ਹੋ। ਆ ਸਾਹਮਣੇ ਬਾਈ ਜਿਵੇਂ ਊਂਠ ਨੂੰ ਹਨਾ ਤਿਆਰ ਕਰ ਰਿਹਾ, ਕਾਫੀ ਸੋਹਣਾ ਊਂਠ ਇਹ ਸਜਾਇਆ ਹੋਇਆ। ਇਹਦੀ ਟਿਕਟ ਹੈ ਤੇ ਟਿਕਟ ਦੇ ਕੇ ਊਂਠ ਦੀ ਸਵਾਰੀ ਵੀ ਜਿਹੜੀ ਕਰ ਸਕਦੇ ਹੋ। ਹੁਣ ਆਪਾਂ ਜਾਵਾਂਗੇ ਭੂਤ ਬੰਗਲੇ ਦੇ ਅੰਦਰ ਤੇ ਇਹਦੀ ਪੰਜਾਹ ਰੁਪਏ ਟਿਕਟ ਹੈ। ਇਹਦੇ ਅੰਦਰੋਂ ਆਪਾਂ ਦਿਖਾਉਂਦੇ ਹਾਂ ਜਾ ਕੇ ਤੁਹਾਨੂੰ ਵੀ ਕੀ ਕੀ ਹੈ ਇਸ ਭੂਤ ਬੰਗਲੇ ਦੇ ਵਿੱਚ।
ਕੋਈ ਨਹੀਂ। Hello, you. Hi, what is your name?
ਹੁਣ ਆਪਾਂ ਦੇਖਾਂਗੇ ਇੱਥੇ carnival ਦੇ ਵਿੱਚ ਫਿਸ਼ ਵਾਲਾ ਬਣਿਆ ਹੋਇਆ, ਕਾਫੀ ਸੋਹਣੀਆਂ ਸੋਹਣੀਆਂ ਫਿਸ਼ਿਜ਼ ਅਲੱਗ-ਅਲੱਗ ਤਰੀਕੇ ਦੀਆਂ ਉੱਥੇ ਹੈਗੀਆਂ ਨੇ ਅਤੇ ਉਹਦੀ ਸੱਤਰ ਰੁਪਈਏ ਟਿਕਟ ਹੈ ਇੱਕ ਜਾਣੇ ਦੀ, ਉਹ ਦੇਖਦੇ ਹਾਂ ਆਪਾਂ। ਬਾਕੀ ਆਹ ਉਹਦਾ ਮੇਨ ਐਂਟਰੈਂਸ ਹੈ, ਚੱਲਦੇ ਹਾਂ ਆਪਾਂ ਅੰਦਰ ਟਿਕਟ ਲੈ ਕੇ। ਅਤੇ ਅੰਮ੍ਰਿਤ ਟਿਕਟ ਆ ਜਿਹੜੀ ਉਹ ਲੈ ਰਿਹਾ। ਲਓ ਜੀ, ਟਿਕਟਾਂ ਲੈ ਲਈਆਂ ਆ, ਦੇਖ ਸਕਦੇ ਹੋ ਤੁਸੀਂ ਟਿਕਟ ਇਸ ਤਰ੍ਹਾਂ ਦੀ ਟਿਕਟ ਹੁੰਦੀ ਆ। ਅਤੇ ਹੁਣ ਆਪਾਂ ਇਹਦੇ ਅੰਦਰ ਚੱਲਾਂਗੇ, ਦੇਖਦੇ ਹਾਂ ਸਾਰਾ।
ਤੇ ਚੱਲਦੇ ਹਾਂ ਆਪਾਂ ਹੁਣ ਫਿਸ਼ ਪੁਆਇੰਟ ਦੇ ਅੰਦਰ।
ਇੱਥੇ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਮੱਛੀਆਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ, ਅਲੱਗ-ਅਲੱਗ ਕੈਟਾਗਰੀ ਦੀਆਂ। ਜਿਵੇਂ ਉੱਪਰ ਫਿਸ਼ਿਸ ਦਾ ਨਾਮ ਲਿਖਿਆ ਹੋਇਆ ਡਾਇਮੰਡ ਐਂਜਲ, ਇਹ ਮੱਛੀਆਂ ਦਾ ਨਾਮ ਹੈ। ਮੱਛੀਆਂ ਦੀਆਂ ਕਿਸਮਾਂ ਨੇ ਅਲੱਗ-ਅਲੱਗ, ਤੁਸੀਂ ਦੇਖ ਸਕਦੇ ਹੋ ਬਹੁਤ ਖੂਬਸੂਰਤ ਖੂਬਸੂਰਤ ਮੱਛੀਆਂ ਨੇ।
ਜਿਹੜਾ carnival ਦਾ ਇਹ ਪਾਰਟ ਆ ਹੈ ਨਾ, ਇਹ ਦੇਖਣ ਵਾਲਾ, ਕਿਉਂਕਿ ਇੱਥੇ ਬਹੁਤ ਤਰੀਕੇ ਦੀਆਂ ਜਿਹੜੀਆਂ ਮੱਛੀਆਂ ਹੈਗੀਆਂ ਨੇ, ਜਿਹੜੀਆਂ ਆਪਾਂ ਅੱਜ ਤੱਕ ਕਦੇ ਵੀ ਨਹੀਂ ਦੇਖੀਆਂ। ਮਤਲਬ ਫਸਟ ਟਾਈਮ ਦੇਖ ਰਹੇ ਹਾਂ, ਪਹਿਲੀ ਵਾਰ ਦੇਖ ਰਹੇ ਹਾਂ। ਮਤਲਬ ਕਈ ਮੱਛੀਆਂ ਬਿਲਕੁਲ ਛੋਟੀਆਂ ਛੋਟੀਆਂ ਨੇ ਹੈ ਨਾ, ਬਹੁਤ ਤਰੀਕੇ ਦੀਆਂ ਮੱਛੀਆਂ ਨੇ। ਇਹ ਜਿਹੜਾ ਪਾਰਟ ਆ ਮੇਲੇ ਦਾ ਦੇਖਣ ਵਾਲਾ ਹੈ। ਬਾਕੀ ਉੱਪਰ ਨਾਮ ਇੱਥੇ ਲਿਖੇ ਹੋਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੀਆਂ ਜਿਹੜੀਆਂ ਕਿਸਮਾਂ ਨੇ ਮੱਛੀਆਂ ਦੇ ਨਾਮ ਨੇ ਉਹ ਉੱਪਰ ਲਿਖੇ ਹੋਏ ਨੇ। ਆਹ ਦੇਖ ਸਕਦੇ ਹੋ ਬਿਲਕੁਲ ਛੋਟੀਆਂ ਛੋਟੀਆਂ ਮੱਛੀਆਂ ਨੇਗੀਆਂ ਅਤੇ ਅਲੱਗ ਅਲੱਗ ਕਲਰ ਦੀਆਂ ਨੇ। ਕਿਸੇ ਦਾ ਰੰਗ ਸੰਗਤਰੀ ਹੈ ਹੈ ਨਾ, ਕਿਸੇ ਦਾ ਲਾਲ ਆ, ਕਿਸੇ ਦਾ ਪਿੰਕ ਆ। ਬਾਕੀ ਆਹ ਦੇਖ ਸਕਦੇ ਹੋ, ਆਹ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਮੱਛੀਆਂ ਨੇ। ਐਵੇਂ ਦੀਆਂ ਮੱਛੀਆਂ ਮਤਲਬ ਫਸਟ ਟਾਈਮ ਦੇਖ ਰਹੇ ਹਾਂ। ਲੌਂਗ ਟੇਲ ਐਂਜਲ ਨਾਮ ਹੈ ਮੱਛੀ ਦਾ। ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਮੱਛੀਆਂ ਨੇ।
ਹੁਣ ਅੱਗੇ ਚੱਲਦੇ ਹਾਂ ਆਪਾਂ ਤੇ ਹੋਰ ਦੇਖਦੇ ਹਾਂ ਫਿਸ਼ ਪੁਆਇੰਟ। ਇੱਥੇ ਹੁਣ ਜਿਹੜੀਆਂ ਵੱਡੀਆਂ ਮੱਛੀਆਂ ਨੇ, ਕਾਫੀ ਵੱਡੀਆਂ ਵੱਡੀਆਂ ਨੇ, ਦੇਖ ਸਕਦੇ ਹੋ ਤੁਸੀਂ।
ਬਿਲਕੁਲ ਹਨੇਰਾ ਹੋ ਗਿਆ। ਹੁਣ ਤੁਹਾਨੂੰ ਆਪਾਂ ਮੇਲੇ ਦਾ ਰਾਤ ਦਾ ਵਿਊ ਦਿਖਾਉਂਦੇ ਆ। ਸਾਰੇ ਝੂਲਿਆਂ ਤੇ ਲਾਈਟਾਂ ਚੱਲ ਪਈਆਂ ਤੇ ਸਾਰੀਆਂ ਸਟਾਲਾਂ ਤੇ ਲਾਈਟਾਂ ਚੱਲ ਪਈਆਂ, ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ। ਤੇ ਰਾਤ ਦੇ ਸਮੇਂ ਇਹ ਜਿਹੜਾ carnival ਆ ਹੋਰ ਵੀ ਖੂਬਸੂਰਤ ਲੱਗਦਾ। ਤੇ ਉਧਰ ਸਾਹਮਣੇ ਊਂਠ ਤੇ ਛੋਟਾ ਜਿਹਾ ਜਵਾਕ ਆ ਜਿਹੜਾ ਸਵਾਰੀ ਕਰ ਰਿਹਾ। ਬਾਕੀ ਬਹੁਤ ਸੋਹਣਾ ਵਿਊ ਆ ਰਿਹਾ ਮੇਲੇ ਦਾ ਰਾਤ ਨੂੰ। ਇਹ ਸਾਰਾ ਆਪਾਂ ਦਿਖਾਉਂਦੇ ਆ ਆਲਾ ਦੁਆਲਾ। ਆਹ ਮੇਲੇ ਦੀ ਮੇਨ ਐਂਟਰੈਂਸ ਦਾ ਕੁਛ ਬਾਹਰਲਾ ਵਿਊ ਆ ਤੇ ਸਾਹਮਣੇ ਝੂਲੇ ਵੀ ਚੱਲ ਰਹੇ ਨੇ, ਬਾਕੀ ਸਾਰੇ ਲਾਈਟਾਂ ਲਾਤੀਆਂ। ਰਾਤ ਨੂੰ ਕਾਫੀ ਸੋਹਣਾ ਵਿਊ ਹੋ ਜਾਂਦਾ ਇਸ carnival ਦਾ। ਰਾਤ ਦੇ ਟਾਈਮ ਇੱਥੇ ਆਉਂ ਤਾਂ ਜ਼ਿਆਦਾ ਇੰਜੋਏ ਹੋਊਗਾ।
ਹਾਂਜੀ, ਆਪਾਂ carnival ਦੇਖ ਕੇ ਬਾਹਰ ਆ ਗਏ। ਸਾਰਾ carnival ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਪਟਿਆਲੇ ਦਾ carnival. ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਆਪਣੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।